ਫਸਲਾਂ ਦੀ ਰਹਿੰਦ ਖੂੰਹਦ ਦੀ ਸਮੱਸਿਆ ਦੇ ਹੱਲ ਦੇ ਲਈ ਖੇਤੀ ਵਿਰਾਸਤ ਮਿਸ਼ਨ ਅਤੇ ਕੇ ਕੇ ਬਿਰਲਾ ਮੈਮੋਰੀਅਲ ਸੁਸਾਇਟੀ ਦੇ ਵੱਲੋਂ ਨਾਭਾ ਵਿਖੇ ਇੱਕ ਪ੍ਰੋਗਰਾਮ ਕਰਵਾਇਆ ਗਿਆ। ਇਸ ਪ੍ਰੋਗਰਾਮ ਦੇ ਵਿੱਚ ਨਾਭਾ ਦੇ ਹਲਕਾ ਵਿਧਾਇਕ ਦੇਵ ਮਾਨ ਦੇ ਵੱਲੋਂ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਗਈ ਅਤੇ ਵੱਖ-ਵੱਖ ਕਾਲਜਾਂ ਦੇ ਵਿਦਿਆਰਥੀਆਂ ਨੇ ਵੀ ਇਸ ਪ੍ਰੋਗਰਾਮ ਦੇ ਵਿੱਚ ਹਿੱਸਾ ਲਿਆ। ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਖੇਤੀ ਵਿਰਾਸਤ ਮਿਸ਼ਨ ਦੇ MD ਰਾਜਪਾਲ ਮੱਖਣੀ ਦੇ ਵੱਲੋਂ ਦੱਸਿਆ ਗਿਆ ਕਿ ਸਭ ਤੋਂ ਪਹਿਲਾਂ ਸਾਡਾ ਇਹ ਸੁਝਾਅ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਖੇਤੀ ਦੇ ਜਿਹੜੇ ਵੀ ਕਿਸਾਨ ਧੰਦੇ ਕਰਦੇ ਨੇ, ਤਾਂ ਉਹਨਾਂ ਕਿਸਾਨਾਂ ਦੇ ਵੱਲੋਂ ਆਪਣੀ ਫਸਲਾਂ ਦੇ ਰਹਿੰਦ ਖੂੰਹਦ ਨੂੰ ਨਾ ਸਾੜਿਆ ਜਾਵੇ ਅਤੇ ਹਲਕਾ ਵਿਧਾਇਕ ਦੇਵ ਮਾਨ ਦੇ ਵੱਲੋਂ ਇਸ ਉਪਰਾਲੇ ਦੀ ਬਹੁਤ ਸ਼ਲਾਘਾ ਕੀਤੀ ਗਈ।
ਇਹ ਹੁਣ ਤੁਹਾਡੇ ਕੋਲੇ ਆਪਸ਼ਨ ਨਹੀਂ ਹੈਗੀ, ਮਜਬੂਰੀ ਹੈ ਇਹ, ਕਿਉਂਕਿ ਜਿਹੜੇ ਆਪਾਂ ਰੇਹ ਪਾ ਰਹੇ ਹਾਂ ਜ਼ਮੀਨ ਦੇ ਵਿੱਚ, ਇਹ ਸਾਰੇ ਨਮਕ ਹੀ ਨੇ। ਇਹ ਹੌਲੀ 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 ਕਰਕੇ ਜ਼ਮੀਨ ਦੇ ਵਿੱਚ ਜੰਮਦੇ ਜਾ ਰਹੇ ਨੇ। ਇਹੀ ਕਾਰਨ ਹੈ ਵੀ ਉਤਪਾਦਨ ਵੀ ਘਟ ਰਿਹਾ ਹੈ ਅਤੇ ਹੌਲੀ ਹੌਲੀ ਇਹ ਸਾਰੇ ਨਮਕ ਉੱਪਰ ਆ ਜਾਣਗੇ, ਜਿਵੇਂ ਅਬੋਹਰ ਦੇ ਇਲਾਕਿਆਂ ਦੇ ਵਿੱਚ ਆ ਗਏ, ਉੱਥੇ ਪਲੇ ਪਲਾਏ ਜਿੰਨੇ ਵੀ ਤੁਹਾਡੇ ਕੀਨੂ ਦੇ ਬਾਗ ਦੇ ਬਾਗ ਦੇ ਬਾਗ ਉੱਜੜ ਗਏ ਉਹ। ਤੋ ਜ਼ਮੀਨ ਨੂੰ ਤੁਹਾਨੂੰ ਔਰਗੈਨਿਕ ਬਾਇਓਮਾਸ ਦੇਣਾ ਪਊਗਾ। ਉਹ ਕਿਹੜਾ ਬਾਇਓਮਾਸ? ਮਤਲਬ ਜਿਹੜੀ ਕਦੀ ਜਿੰਦਾ ਸੀ, ਜਿਹੜੀਆਂ ਪੱਤੀਆਂ, ਕੂੜਾ ਕਰਕਟ, ਉਹ ਹੈ ਸਾਰਾ ਦੁਬਾਰਾ ਉਹਦੀ ਰੇਹ ਬਣ ਕੇ, ਗੋਹੇ ਦੀ ਰੇਹ ਬਣ ਕੇ ਦੁਬਾਰੇ ਵਿੱਚ ਪਾਣੀ ਹੀ ਪਊਗੀ ਉਹ। ਜੇ ਤੁਸੀਂ ਉਹ ਨਹੀਂ ਪਾਉਂਦੇ ਤਾਂ ਅੱਜ ਨਹੀਂ ਤਾਂ ਕੱਲ੍ਹ ਇਹਦੇ 'ਚੋਂ ਇੱਕ ਦਾਣਾ ਨਹੀਂ ਹੋਣਾ, ਇੱਕ ਦਾਣਾ ਨਹੀਂ ਹੋਣਾ। ਔਰ ਜਿਵੇਂ ਜਿਵੇਂ ਹੁਣ ਸਿਹਤ ਦੇ ਪ੍ਰਤੀ ਲੋਕ ਜਾਗਰੂਕ ਹੋ ਰਹੇ ਨੇ, ਹੁਣ ਉਹ ਇਹਦੀ ਕੁਆਲਿਟੀ ਵੀ ਨਾਪਦੇ ਤੋਲਦੇ ਨੇ, ਅਤੇ ਜੇ ਔਰਗੈਨਿਕ ਫਾਰਮਿੰਗ ਤੁਸੀਂ ਕਰੋਗੇ ਤਾਂ ਹੀ ਤੁਹਾਡੀ ਕੁਆਲਿਟੀ ਬਣੂਗੀ, ਤਾਂ ਹੀ ਉਹਦਾ ਮੂੰਹ ਮੰਗਿਆ ਰੇਟ ਮਿਲੂਗਾ।
ਬਿਲਕੁਲ। ਜਿਹੜਾ ਅੱਜ ਤੁਸੀਂ ਕੈਂਪ ਲਗਾਇਆ ਗਿਆ, ਕਿਹੜੇ ਕਿਹੜੇ ਕਾਲਜਾਂ ਤੋਂ ਜਾਂ ਸਕੂਲਾਂ ਤੋਂ ਸਟੂਡੈਂਟਾਂ ਨੇ ਭਾਗ ਲਿਆ ਜੀ?
ਇਹਦੇ ਵਿੱਚ ਅਸਲ ਦੇ ਵਿੱਚ ਕੇ ਕੇ ਮੈਮੋਰੀਅਲ ਕਰਕੇ ਇੱਕ ਸੁਸਾਇਟੀ ਹੈ, ਖੇਤੀ ਵਿਰਾਸਤ ਮਿਸ਼ਨ ਹੈ ਸਾਡੀ, ਉਹਦੇ ਨਾਲ ਸਹਿਯੋਗ ਦੇ ਵਿੱਚ ਕਰ ਰਹੇ ਹਾਂ। ਤਾਂ ਉਹਨਾਂ ਨੇ ਸਾਨੂੰ ਟੀਚਾ ਦਿੱਤਾ ਸੀ ਇਸ ਪੂਰੇ ਸਾਲ ਦੇ ਵਿੱਚ 4 ਜ਼ਿਲ੍ਹਿਆਂ ਦੇ ਵਿੱਚ, ਪਟਿਆਲਾ, ਸੰਗਰੂਰ, ਬਠਿੰਡਾ ਅਤੇ ਮੋਗਾ, 35,000 ਏਕੜ ਦੇ ਵਿੱਚ ਉਹ ਕਹਿੰਦੇ ਸੀਗੇ ਵੀ ਪਰਾਲੀ ਨਾ ਜਲਾਵੇ ਕਿਸਾਨ। ਤਾਂ ਮੈਨੂੰ ਇਹ ਦੱਸਦੇ ਹੋਏ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਮਾਰਚ ਆਉਂਦੇ ਆਉਂਦੇ ਅਸੀਂ 55,000 ਏਕੜ ਦੇ ਕਿਸਾਨਾਂ ਨੂੰ ਇਹ ਸਮਝਾਇਆ, ਉਹਨਾਂ ਨੂੰ ਵਿਕਲਪ ਦਿੱਤਾ। ਸਿਰਫ ਇਹ ਕਹਿਣ ਨਾਲ ਹੱਲ ਨਹੀਂ ਹੁੰਦਾ ਕਿ ਵੀ ਤੁਸੀਂ ਨਾ ਜਲਾਓ ਇਹਨੂੰ ਪਰਾਲੀ ਨੂੰ, ਉਹ ਤਾਂ ਇਮੋਸ਼ਨਲ ਕਹਾਣੀ ਹੋ ਗਈ ਨਾ। ਅਸੀਂ ਉਹਨਾਂ ਨੂੰ ਹੱਲ ਦਿੱਤਾ ਕਿ ਵੀ ਇਸ ਤਰ੍ਹਾਂ ਕਰੋ, ਤੁਹਾਡਾ ਪ੍ਰੋਫਿਟ ਵੀ ਵਧੂਗਾ, ਤੁਹਾਡੀ ਜ਼ਮੀਨ ਵੀ ਬਚੂਗੀ। ਉਹਦੇ ਵਾਸਤੇ ਟੀਮਾਂ ਨੇ ਸਾਡੀਆਂ, ਉਹ ਪਿੰਡਾਂ ਦੇ ਵਿੱਚ ਜਾਂਦੀਆਂ, ਰੈਗੂਲਰ ਜਾਂਦੀਆਂ ਨੇ, ਉਹਨਾਂ ਨੂੰ ਐਜੂਕੇਟ ਕਰਦੀਆਂ ਨੇ, ਨੁੱਕੜ ਨਾਟਕ ਉੱਥੇ ਕਰਦੇ ਨੇ। ਉਸ ਤੋਂ ਬਾਅਦ ਜਾਗ੍ਰਿਤੀ ਰੈਲੀਆਂ ਪਿੰਡਾਂ ਦੇ ਵਿੱਚ ਨਿਕਲ, ਲਗਾਤਾਰ ਕੰਮ ਹੋ ਰਿਹਾ ਹੈ, ਅੱਜ ਇੱਕ ਦਿਨ ਦਾ ਨਹੀਂ ਹੋ ਰਿਹਾ ਉਹਦੇ ਵਿੱਚ। ਔਰ ਇਹ ਵੀ ਮੈਨੂੰ ਦੱਸਦੇ ਹੋਏ ਤੁਹਾਨੂੰ ਖੁਸ਼ੀ ਹੋ ਰਹੀ ਹੈ ਕਿ ਅੱਜ ਤੋਂ ਕੁਛ ਦਿਨ ਪਹਿਲਾਂ ਮਾਝੀ ਇੱਕ ਵੱਡਾ ਪ੍ਰੋਗਰਾਮ ਕੀਤਾ ਸੀ, ਉੱਥੇ 450 ਕਿਸਾਨ ਆਇਆ ਸੀ।
ਇਸੇ ਤਰ੍ਹਾਂ ਅਜਰੌਰ ਪਟਿਆਲਾ ਡਿਸਟ੍ਰਿਕਟ 'ਚ ਉੱਥੇ ਹੋਇਆ, ਉੱਥੇ ਵੀ 400-500 ਕਿਸਾਨ ਇਕੱਠਾ ਹੋਇਆ। ਔਰ ਮੈਂ ਤੁਹਾਨੂੰ ਇਹ ਵਿਸ਼ਵਾਸ ਦਿਲਾਨਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਹੁਣ ਜਿਹੜਾ ਅਗਲਾ ਟੀਚਾ ਕੇ ਕੇ ਮੈਮੋਰੀਅਲ ਨੇ ਸਾਨੂੰ ਦਿੱਤਾ, ਉਹ 1 ਲੱਖ ਏਕੜ ਦੇ ਉੱਤੇ ਦਿੱਤਾ, ਔਰ ਅਸੀਂ ਇਹ ਸੁਨਿਸ਼ਚਿਤ ਕਰਾਂਗੇ ਕਿ ਵੀ ਉਹਨੂੰ ਵੀ ਅਸੀਂ 1 ਲੱਖ ਤੋਂ ਵੱਧ ਏਕੜ ਦੇ ਉੱਤੇ ਪਰਾਲੀ ਜਿਹੜੀ ਲੋਕ ਨਾ ਜਲਾਉਣ, ਸਿਰਫ ਫੀਲਿੰਗ ਦੇ ਨਾਲ ਨਹੀਂ, ਉਹਨਾਂ ਨੂੰ ਹੱਲ ਦੇ ਕੇ, ਉਹਦੇ ਨਾਲ ਉਹਨਾਂ ਦੀ ਜ਼ਮੀਨ ਵੀ ਬਚੂਗੀ, ਉਹਨਾਂ ਦੀ ਆਮਦਨ ਵੀ ਬਚੂਗੀ, ਕਿਉਂਕਿ ਸਭ ਤੋਂ ਜ਼ਰੂਰੀ ਤਾਂ ਜ਼ਮੀਨ ਬਚਾਉਣਾ ਨੇ। ਜੇ ਜ਼ਮੀਨ ਹੀ ਨਹੀਂ ਬਚੀ ਤਾਂ ਫਿਰ ਤਾਂ ਖਤਮ ਹੋ ਗਈ ਕਹਾਣੀ ਸਾਰੀ ਦੀ ਸਾਰੀ। ਤੋ ਇਹ ਸਾਡੇ ਉਮਿੰਦਰ ਦੱਤ ਜੀ ਨੇ, ਸੰਸਥਾਪਕ KVM ਦੇ, ਜਿਹੜੇ ਕਰੀਬਨ ਪਿਛਲੇ 15 ਸਾਲਾਂ ਤੋਂ ਇਸੇ ਮੁਹਿੰਮ ਦੇ ਉੱਪਰ ਲੱਗੇ ਹੋਏ ਨੇ। ਤਾਂ ਉਹਦੇ ਤਹਿਤ ਹੁਣ ਇਹ ਕੇ ਕੇ ਮੈਮੋਰੀਅਲ ਦਾ ਇੱਕ ਹੋਰ ਉਪਰਾਲਾ ਹੈ ਕਿ ਜਿਹੜੇ ਯੰਗਸਟਰਸ ਨੇ ਉਹਨਾਂ ਨੂੰ ਇਹਦੇ ਬਾਰੇ ਜਾਗਰੂਕ ਕਰਾਇਆ ਜਾਵੇ, ਸਿਹਤ, ਮਿੱਟੀ ਦੀ ਸਿਹਤ, ਸਰੀਰ ਦੀ ਸਿਹਤ ਅਤੇ ਵਾਤਾਵਰਨ, ਤਾਂ ਕਿ ਉਹਨਾਂ ਨੂੰ ਸਮਝ ਆਵੇ, ਉਹ ਵੀ ਆਪਣਾ ਯੋਗਦਾਨ ਦੇ ਸਕਣ, ਕਿਉਂਕਿ ਆਉਣ ਵਾਲਾ ਸਮਾਂ ਤਾਂ ਨਾ ਇਹਨਾਂ ਦਾ ਯੰਗਸਟਰਸ ਦਾ ਹੀ ਹੈਗਾ। ਤੋ ਇਸ ਕਰਕੇ ਅਸੀਂ ਪੰਜਾਬੀ ਯੂਨੀਵਰਸਿਟੀ ਤੋਂ ਅਤੇ ਨਾਭੇ ਰਿਪੁਦਮਨ ਕਾਲਜ ਤੋਂ, ਅਕਾਲ ਕਾਲਜ ਮਿਤਵਾਨਾ ਸਾਹਿਬ ਤੋਂ, ਉੱਥੋਂ ਵੀ ਕੱਲ੍ਹ ਵੀ ਇਹ ਕੈਂਪ ਲੱਗਿਆ ਸੀ, ਅੱਜ ਵੀ ਹੈ, ਔਰ ਇਹ ਨਿਰੰਤਰ ਲੱਗਦੇ ਰਹਿਣਗੇ।
ਅਕਾਲ ਕਾਲਜ, ਅਕਾਲ ਕਾਲਜ।
ਇੱਥੇ ਅਸੀਂ ਇਹ ਕਰਕੇ ਦਿਖਾਇਆ ਹੋਇਆ ਕਿ ਪਰਾਲੀ ਦੇ ਵਿੱਚ ਸਿੱਧੀ, ਜੇ ਉਹ ਦੇਖੋਗੇ ਤਾਂ ਸਿੱਧੀ ਗੋਭੀ ਪਰਾਲੀ ਦੇ ਵਿੱਚ ਲੱਗੀ ਹੋਈ ਆ, ਪਰਾਲੀ ਦੀ ਗੱਠ 'ਚ। ਉਹਦੇ ਇਲਾਵਾ ਇਹਦੇ ਵਿੱਚ ਪਰਾਲੀ ਗਾਲੀ ਹੋਈ ਹੈ ਸਾਰੀ ਮਿੱਟੀ ਦੇ ਅੰਦਰ, ਔਰ ਇੱਥੇ ਅਸੀਂ ਕੋਈ ਰੇਹ ਸਪਰੇਅ ਨਹੀਂ ਕਰਦੇ। ਇਹ ਇਸੇ ਕਰਕੇ ਬੂਟੇ ਲਾਏ ਗਏ ਨੇ ਇੱਥੇ। ਇਸ ਅਮਰੂਦ ਦੇ ਉੱਤੇ 119 ਕਿੱਲੋ ਅਮਰੂਦ ਲੱਗਦਾ, ਜਿਹੜਾ ਕੈਮੀਕਲ ਦੇ ਵਿੱਚ ਪੋਸੀਬਲ ਨਹੀਂ ਹੈਗਾ। ਨਾ ਇਹਨੂੰ ਅਸੀਂ ਪਾਣੀ ਦਿੰਦੇ ਹਾਂ, ਨਾ ਇਹਦੇ ਵਿੱਚ ਕੁਛ ਪਾਉਂਦੇ ਹਾਂ, ਪਰ ਪਹਿਲੇ 3-4 ਸਾਲ ਬਹੁਤ ਮਿਹਨਤ ਕਰਨੀ ਪਈ ਇਹਦੇ 'ਤੇ। ਜੇ ਤੁਸੀਂ ਕਹੋ ਵੀ ਅੱਜ ਹੀ ਹੋ ਜਾਊਗਾ ਮੇਰਾ ਔਰਗੈਨਿਕ, ਨਹੀਂ ਹੋਣਾ। ਤੁਹਾਨੂੰ ਜੋ ਕੁਝ ਪਹਿਲਾਂ ਪੁੱਠਾ ਸਿੱਧਾ ਕੀਤਾ, ਉਹਨੂੰ ਸਿੱਧਾ ਕਰਨ ਦੇ ਵਿੱਚ ਟਾਈਮ, ਪੈਸਾ ਅਤੇ ਮਿਹਨਤ ਲੱਗਣੀ ਹੈ, ਪਰ ਜੇ ਉਹ ਕਰ ਲਓ ਤੁਸੀਂ, ਫਿਰ ਖੇਤੀ ਜਿੰਨਾ ਕਾਮਯਾਬ ਧੰਦਾ ਆਉਣ ਵਾਲੇ ਸਮੇਂ ਦੇ ਵਿੱਚ ਸ਼ਾਇਦ ਦੂਜਾ ਹੋਰ ਕੋਈ ਨਹੀਂ ਹੈ।
ਬਿਲਕੁਲ ਜੀ, ਇਸ ਵਕਤ ਮੈਂ ਫੋਕਲ ਪੁਆਇੰਟ ਨਾਭਾ ਦੇ ਵਿੱਚ ਹਾਂ। ਸਾਡੇ ਬਹੁਤ ਹੀ ਸਤਿਕਾਰਯੋਗ ਰਾਜਪਾਲ ਮਾਖਣੀ ਜੀ ਨਾਭੇ ਤੋਂ, ਇਹ ਬੜੇ ਲੰਮੇ ਸਮੇਂ ਤੋਂ ਔਰਗੈਨਿਕ ਖੇਤੀ ਲਈ ਜਿਹੜਾ ਜੀ ਕੰਮ ਕਰ ਰਹੇ ਆ, ਔਰ ਕਿਵੇਂ ਕਿਵੇਂ ਆਪਾਂ ਖੇਤੀ ਨੂੰ ਅੱਗੇ ਡਿਵੈਲਪ ਕਰ ਸਕਦੇ ਹਾਂ, ਕਿਵੇਂ ਕਿਵੇਂ ਆਪਾਂ ਇਹਦੇ ਵਿੱਚ ਨਵੀਨੀਕਰਨ ਲਿਆ ਸਕਦੇ ਹਾਂ, ਔਰ ਜਿਵੇਂ ਪਰਾਲੀ ਹੈ ਜੀ, ਪਰਾਲੀ ਦਾ ਹੱਲ ਕੀ ਹੋ ਸਕਦਾ, ਜਿਵੇਂ ਇੱਕ ਆਲਰੇਡੀ ਇੱਕ ਪ੍ਰੋਜੈਕਟ 'ਤੇ ਕੰਮ ਕਰ ਰਹੇ ਆ, ਔਰ ਇਸ ਸਾਲ ਇਹਨਾਂ ਦੀ ਕੋਸ਼ਿਸ਼ ਆ ਜਿਹੜਾ ਸੀਜ਼ਨ ਆ ਰਿਹਾ ਝੋਨੇ ਦਾ ਕਿ 100 ਤੋਂ ਉੱਪਰ ਕਿੱਲਾ ਜਿਹੜਾ ਨਾਭਾ ਦੇ ਨੇੜੇ ਤੇੜੇ ਲੱਗਦਾ ਵਿਧਾਨ ਸਭਾ ਦਾ, ਉਹ 100 ਕਿੱਲੇ ਦੀ ਪਰਾਲੀ ਜਿਹੜੀ ਹੈ ਇਹ ਸਾਂਭਣ ਜਾ ਰਹੇ ਆ। ਔਰ ਇਸ ਤੋਂ ਇਲਾਵਾ ਜਿਹੜੇ ਔਰਗੈਨਿਕ ਖੇਤੀ ਹੈ ਜੀ, ਜਿਵੇਂ ਫਰੂਟ ਨੇ ਜਾਂ ਫਸਲਾਂ ਨੇ ਸਾਰੀਆਂ, ਉਹਦੇ 'ਤੇ ਬਹੁਤ ਲੰਮੀ ਰਿਸਰਚ ਹੈ ਇਹਨਾਂ ਦੀ, ਔਰ ਕਿਵੇਂ ਜੀਵਾਣੂ ਤਿਆਰ ਕਰਨੇ ਨੇ, ਕਿਵੇਂ ਇਹਨੂੰ ਤੁਸੀਂ ਡਿਵੈਲਪ ਕਰਨਾ। ਅਤੇ ਮੈਂ ਪਿੱਛੇ ਦੇਖਿਆ, ਪਿੱਛੇ ਇੱਕ ਸ਼ੈੱਡ ਬਣਿਆ ਹੋਇਆ ਮੁਰਗੀਆਂ ਦਾ ਜੀ। ਇੱਕ ਮੁਰਗੀਆਂ ਜਿਹੜੀਆਂ ਅਸੀਂ ਆਮ ਰੱਖਦੇ ਹਾਂ ਘਰਾਂ ਦੇ ਵਿੱਚ, ਇਹ ਦੱਸ ਰਿਹਾ ਕਿ ਉਹ ਮਾਨਸਿਕ ਤੌਰ 'ਤੇ ਜਿਹੜਾ ਅੰਡਾ ਪੈਦਾ ਕਰਦੀਆਂ ਨੇ, ਉਹ ਬੇਸਿਕਲੀ ਇੱਕ ਕਿਸਮ ਦੀ ਜ਼ਹਿਰ ਹੈ ਜੀ।
ਉਹ ਸਿਹਤ ਲਈ ਚੰਗਾ ਨਹੀਂ ਹੈ। ਪਰ ਜਿਸ ਤਰੀਕੇ ਨਾਲ ਮੁਰਗੀਆਂ ਦਾ ਪਾਲਣ ਪੋਸ਼ਣ ਹੋਣਾ ਚਾਹੀਦਾ ਤੇ ਉਹਨਾਂ ਦੀ ਪ੍ਰੋਪਰ ਜਗ੍ਹਾ ਘੁੰਮਣ ਫਿਰਨ ਦੀ ਤੇ ਆਪਣੀ ਮਰਜ਼ੀ ਨਾਲ ਜਦੋਂ ਆਂਡਾ ਦਿੰਦੀਆਂ ਨੇ, ਤਾਂ ਫਿਰ ਉਹ ਜਿਹੜਾ ਆਂਡਾ ਉਹ ਪੌਸ਼ਟਿਕ ਹੁੰਦਾ ਤੇ ਖਾਣ 'ਚ ਵੀ ਵਧੀਆ ਹੁੰਦਾ ਜੀ। ਇੱਥੇ ਇਹ ਅਲੱਗ-ਅਲੱਗ ਸਕੂਲ, ਕਾਲਜ, ਅੱਜ ਵੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਸਟੂਡੈਂਟ ਆਏ ਹੋਏ ਨੇ, ਉਹਨਾਂ ਨੂੰ ਟ੍ਰੇਨਿੰਗ ਦੇ ਰਹੇ ਨੇ, ਸਮਝਾ ਰਹੇ ਨੇ ਕਿ ਜਿਨ੍ਹਾਂ ਨੇ ਆਪਣਾ ਭਵਿੱਖ ਬਣਾਉਣਾ ਅੱਗੇ ਖੇਤੀ 'ਚ। ਖੇਤੀ ਜਿਹੜਾ ਬਹੁਤ ਵੱਡਾ ਧੰਦਾ ਹੈ ਜੀ, ਇੱਕ ਕਾਰੋਬਾਰ ਆ, ਬਹੁਤ ਵੱਡਾ ਬਿਜ਼ਨਸ ਆ ਬੇਸਿਕਲੀ। ਇਹਨੂੰ ਥੋੜ੍ਹਾ ਜਿਹਾ ਸਮਾਰਟ ਫਾਰਮਿੰਗ ਦੇ ਵੱਲ ਲਿਜਾਣ ਦੀ ਜ਼ਰੂਰਤ ਆ, ਜੋ ਮੈਂ ਮਹਿਸੂਸ ਕਰਦਾ, ਜਿਵੇਂ ਮਾਖੜੀ ਸਾਹਿਬ ਵੀ ਕੰਮ ਕਰ ਰਹੇ ਇਹਦੇ 'ਤੇ, ਸਾਡੀ ਸਰਕਾਰ ਵੀ ਇਹਦੇ ਪਾਸੇ ਅੱਗੇ ਵਧ ਰਹੀ ਹੈ ਕਿ ਇਹ ਸਾਡੀ ਸਟੇਟ ਜਿਹੜੀ ਪੰਜਾਬ ਆ, ਇਹ ਖੇਤੀ ਪ੍ਰਧਾਨ ਸਟੇਟ ਆ। ਅਗਰ ਖੇਤੀ ਨੂੰ ਆਪਾਂ ਸਮਾਰਟ ਫਾਰਮਿੰਗ ਕਰਕੇ ਔਰਗੈਨਿਕ, ਮਾਡਰਨ, ਅੱਛੇ ਤਰੀਕੇ ਨਾਲ ਜਿਹੜੇ ਨੌਜਵਾਨ ਨੇ ਖਾਸ ਕਰਕੇ ਉਹਨਾਂ ਨੂੰ ਅਗਰ ਇਨਵੋਲਵ ਕਰ ਪਾਏ, ਤਾਂ ਮੇਰਾ ਖਿਆਲ ਹੈ ਕਿ ਪੰਜਾਬ ਦੀ ਇਹੀ ਖੇਤੀ ਜਿਹੜੀ ਹੈ ਵੱਡਾ ਰੈਵੋਲੂਸ਼ਨ ਖੜ੍ਹਾ ਕਰ ਸਕਦੀ ਹੈ ਪੰਜਾਬ ਦੇ ਵਿੱਚ। ਔਰ ਪੰਜਾਬ ਜਿਵੇਂ ਪਹਿਲਾ ਅੰਨਦਾਤਾ ਸੀ ਪੂਰੇ ਦੇਸ਼ ਦਾ, ਉਹ ਤਾਂ ਹੋਊਗਾ ਹੋਊਗਾ, ਆਰਥਿਕ ਤੌਰ 'ਤੇ ਖੇਤੀ ਜਿਹੜੀ ਹੈ ਇਹ ਇੱਕ ਬਹੁਤ ਵੱਡੀ ਹੱਬ ਬਣ ਸਕਦੀ ਹੈ ਪੰਜਾਬ ਦੀ, ਪੂਰੇ ਦੇਸ਼ ਨੂੰ ਜਿਹੜੀ ਹੈ ਬਹੁਤ ਵੱਡਾ ਇੱਕ ਜਿਹੜਾ ਆਪਾਂ ਕਹਿ ਲਈਏ ਕਿ ਇੱਕ ਜਿਹੜਾ ਪੈਸੇ ਦਾ ਸਿਸਟਮ ਜਿਹੜਾ ਹੈਗਾ ਸਟੇਟ ਨੂੰ ਚਲਾਉਣ ਵਾਸਤੇ, ਦੇਸ਼ ਨੂੰ ਚਲਾਉਣ ਵਾਸਤੇ ਇੱਕ ਵੱਡਾ ਇੱਕ ਸਿਸਟਮ ਜਿਹੜਾ ਇੱਥੋਂ ਬਣ ਸਕਦਾ। ਅਤੇ ਉਹਦੇ ਲਈ ਮੈਂ ਅੱਜ ਸਪੈਸ਼ਲ ਵਿਜ਼ਿਟ ਕੀਤਾ ਅਤੇ ਮੈਂ ਮਾਖਣੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਾਡੇ ਬਹੁਤ ਪੁਰਾਣੇ ਸਾਥੀ ਨੇ, ਅਕਸਰ ਸਾਡੀਆਂ ਅਕਸਰ ਮੁਲਾਕਾਤਾਂ ਹੁੰਦੀਆਂ ਰਹਿੰਦੀਆਂ ਨੇ ਔਰ ਬਹੁਤ ਅੱਛੇ ਤਰੀਕੇ ਨਾਲ ਜਿਵੇਂ ਇਹ ਸ਼ਹਿਰ ਦੇ ਵਿੱਚ ਜਿਵੇਂ ਜਿਹੜਾ ਕੂੜਾ ਹੁੰਦਾ ਜੀ, ਗੰਦ ਹੁੰਦਾ, ਉਹਦੇ ਉੱਪਰ ਵੀ ਲੰਮੇ ਸਮੇਂ ਤੋਂ ਰਿਸਰਚ ਕਰ ਰਹੇ ਆ, ਕੰਮ ਕਰ ਰਹੇ ਆ। ਔਰ ਹਰੇਕ ਚੀਜ਼ ਦਾ ਲੌਜੀਕਲੀ ਹੈ ਜੀ, ਕੋਈ ਹਵਾ 'ਚ ਨਹੀਂ ਕਿ ਉੱਦਾਂ ਹੀ ਗੱਲਾਂ ਨਾਲ ਤੁਸੀਂ ਕੋਈ ਚੀਜ਼ ਨੂੰ ਤੁਸੀਂ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਜਿਹੜਾ ਅਥੈਂਟਿਕ ਪ੍ਰੋਪਰ ਲੌਜਿਕ ਦੇ ਨਾਲ ਪ੍ਰੋਪਰ ਉਹਦਾ ਅੱਗੇ ਭਵਿੱਖ ਕੀ ਹੈ। ਔਰ ਗੁਰਬਾਣੀ 'ਚ ਲਿਖਿਆ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਇਹ ਤਿੰਨੇ ਚੀਜ਼ਾਂ ਜਿਹੜੀਆਂ ਨੇ ਇਹਨਾਂ ਨੂੰ ਬਚਾਉਣ ਦੀ ਜ਼ਰੂਰਤ ਅੱਜ, ਉਹਦੇ ਲਈ ਇਹ ਬਹੁਤ ਵੱਡਾ ਕੰਮ ਜਿਹੜਾ ਉਹ ਕਰ ਰਹੇ ਨੇ। ਸਾਡੀ ਸਰਕਾਰ ਨਾਲ ਆ ਔਰ ਇਹਨਾਂ ਦੇ ਬਹੁਤ ਸਾਰੇ ਆਈਡੀਆਜ਼ ਨੇ, ਕਿਉਂਕਿ ਇਹਨਾਂ ਨੇ ਆਲਰੇਡੀ ਪਹਿਲਾਂ ਰਿਟਨ ਦੇ ਵਿੱਚ ਵੀ ਮੇਰੇ ਖਿਆਲ CM ਸਾਹਿਬ ਉੱਪਰ ਤੱਕ ਸਾਰੀਆਂ ਰਿਪੋਰਟਾਂ ਗਈਆਂ ਹੋਈਆਂ ਨੇ ਜੀ, ਉਹਦੇ ਵਿੱਚੋਂ ਬਹੁਤ ਸਾਰਾ ਕੁਛ ਇੰਪਲੀਮੈਂਟ ਵੀ ਹੋ ਰਿਹਾ। ਅਤੇ ਮੈਂ ਮਾਖਣੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ। ਆਪਾਂ ਨੂੰ ਸਾਰਿਆਂ ਨੂੰ ਮਿਲ ਕੇ ਇਸ ਪਾਸੇ ਵਧਣਾ ਚਾਹੀਦਾ, ਕਿਉਂਕਿ ਜੇ ਕੁਦਰਤ ਜਿਹੜੀ ਹੈ ਉਹ ਨੈਚੁਰਲ ਤਰੀਕੇ ਨਾਲ ਬਿਹੇਵ ਕਰੇਗੀ ਤਾਂ ਇਨਸਾਨ ਦੀ ਉਮਰ ਵੀ ਲੰਮੀ ਹੋਏਗੀ, ਇਨਸਾਨ ਤੰਦਰੁਸਤ ਵੀ ਹੋਏਗਾ। ਜੇ ਕੁਦਰਤ ਰਿਐਕਟ ਕਰਦੀ ਆ ਔਰ ਕੁਦਰਤ ਨਾਲ ਆਪਾਂ ਛੇੜਛਾੜ ਕਰਦੇ ਹਾਂ ਤਾਂ ਫਿਰ ਸਾਡਾ ਖਤਮ ਹੋਣਾ ਲਾਜ਼ਮੀ ਹੈ ਜੀ।
ਯੁਵਾ ਸ਼ਕਤੀ ਦੀ ਬਹੁਤ ਵੱਡੀ ਭੂਮਿਕਾ ਹੁੰਦੀ ਹੈ ਹਰ ਇੱਕ ਬਦਲਾਵ ਨੂੰ ਲਿਆਉਣ ਵਾਸਤੇ। ਭਗਤ ਸਿੰਘ ਵੀ ਬਦਲਾਵ ਲੈ ਕੇ ਆਏ ਸੀ, ਬਹੁਤ ਵੱਡਾ ਇੱਕ ਕ੍ਰਾਂਤੀਕਾਰੀ ਬਦਲਾਵ। ਉਸੇ ਸੋਚ ਨਾਲ ਅਸੀਂ ਇੱਥੇ ਯੁਵਾਵਾਂ ਨੂੰ ਇਕੱਠਾ ਕੀਤਾ ਅਤੇ ਇੱਥੇ ਪਰਾਲੀ ਪ੍ਰਬੰਧਨ ਦੀ ਜਿਹੜੀ ਗੱਲ ਹੈ ਕਿ ਪਰਾਲੀ ਨੂੰ ਆਪਾਂ ਸੰਭਾਲਣਾ ਹੈ ਜਾਂ ਕੁਦਰਤੀ ਖੇਤੀ ਵੱਲ ਨੂੰ ਅੱਗੇ ਵਧਣਾ ਹੈ, ਉਹਨਾਂ ਸਾਰੀ ਚੀਜ਼ਾਂ ਨੂੰ ਯੁਵਾਵਾਂ ਨੂੰ ਇੱਥੇ ਲੈ ਕੇ ਆਏ ਅਤੇ ਯੁਵਾਵਾਂ ਦਾ ਬਹੁਤ ਜੋਸ਼ ਹੈ। ਹੁਣ ਪਿੰਡਾਂ 'ਚ ਦਰੱਖਤ ਲਾਉਣੇ ਆ, ਹੁਣ ਸਾਉਣ ਦਾ ਮਹੀਨਾ ਆਏਗਾ, ਦਰੱਖਤ ਲਾਵਾਂਗੇ ਅਸੀਂ, ਵਾਧੂ ਸਾਰੇ ਦਰੱਖਤ ਲਾਵਾਂਗੇ, ਯੁਵਾਵਾਂ ਨੂੰ ਉਹਦੇ 'ਚ ਸ਼ਮੂਲ ਕਰਾਂਗੇ। ਫਿਰ ਪਰਾਲੀ ਪ੍ਰਬੰਧਨ ਦੀ ਗੱਲ ਕਰਨੀ ਹੈ, ਨੁੱਕੜ ਨਾਟਕ ਖੇਡਣੇ ਹੈ ਜਾਂ ਛੋਟੇ ਛੋਟੇ ਹੋਰ ਗੀਤ ਬਣਾਉਣੇ ਹੈ, ਸੰਗੀਤ ਬਣਾਉਣੇ ਹੈ, ਗੀਤਾਂ ਰਾਹੀਂ ਵੀ ਅਸੀਂ ਅਵੇਅਰ ਕਰਦੇ ਹਾਂ, ਕੁਦਰਤੀ ਖੇਤੀ ਸੰਬੰਧਿਤ ਗੀਤ ਗਾਣੇ ਆ, ਉਹਦੇ 'ਚ ਯੁਵਾ ਸ਼ਕਤੀ ਨੂੰ ਅਸੀਂ ਲੈ ਕੇ ਆਵਾਂਗੇ ਅਤੇ ਯੁਵਾ ਵੀ ਬਹੁਤ ਖੁਸ਼ ਨੇ ਕੁਦਰਤ ਨਾਲ ਜੁੜ ਕੇ, ਕੁਦਰਤ ਪੱਖੀ ਸੋਚ ਰੱਖ ਕੇ।
ਮਸਤੂਆਣਾ ਸਾਹਿਬ ਦੇ ਸਟੂਡੈਂਟ ਹਾਂ। ਅਸੀਂ ਔਰਗੈਨਿਕ ਫਾਰਮਿੰਗ ਦਾ ਕੋਰਸ ਕਰ ਰਹੇ ਹਾਂ ਇੱਥੇ 6 ਮੰਥ ਦਾ। ਅਸੀਂ ਇੱਥੇ ਆ ਕੇ ਸਾਨੂੰ ਬਹੁਤ ਕੁਛ ਸਿੱਖਣ ਨੂੰ ਮਿਲਿਆ, ਕਿਉਂ ਜੋ ਕਿ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ, ਵਰਤਮਾਨ ਦੇ ਵਿੱਚ ਕੰਮ ਆਉਣ ਵਾਲੀਆਂ ਚੀਜ਼ਾਂ ਨੇ, ਜਿਹੜੀਆਂ ਕਿ ਔਰਗੈਨਿਕ ਪ੍ਰੋਡਕਟ ਨੇ, ਜਿਵੇਂ ਕਿ ਆਪਣੇ ਨਾਲ ਕੈਮੀਕਲ ਰਾਹੀਂ ਕਿਵੇਂ ਬਿਮਾਰੀਆਂ ਆ ਰਹੀਆਂ ਨੇ। ਕਾਫੀ ਕੁਝ ਸਿੱਖਣ ਨੂੰ ਦਿੱਤਾ ਗਿਆ ਸਾਨੂੰ ਵੀ ਆਪਾਂ ਆਪਦਾ ਖਾਣਾ ਸੁਧਾਰ ਕੇ ਕਿਵੇਂ ਸਹੀ ਹੋ ਸਕਦੇ, ਆਪਦਾ ਵਾਤਾਵਰਨ ਨੂੰ ਆਪ ਕਿਵੇਂ ਬਚਾ ਸਕਦੇ ਹਾਂ, ਆਪਦੇ ਸਰੀਰ ਨੂੰ ਆਪਾਂ ਕਿਵੇਂ ਬਚਾ ਸਕਦੇ ਹਾਂ। ਕਾਫੀ ਕੁਛ ਸਿੱਖਣ ਨੂੰ ਮਿਲਿਆ ਜੀ। ਅਸੀਂ ਇੱਥੋਂ ਵਧੀਆ ਸੇਧ ਲੈ ਕੇ ਜਾ ਰਹੇ ਹਾਂ ਕਿ ਆਪਦੇ ਖੇਤ ਦੇ ਵਿੱਚ, ਆਪਦੇ ਘਰਾਂ ਦੇ ਵਿੱਚ ਔਰਗੈਨਿਕ ਸਬਜ਼ੀਆਂ ਉਗਾਈਏ ਅਤੇ ਖੇਤਾਂ ਦੇ ਵਿੱਚ ਵਧੀਆ ਆਪਦੇ ਪਲਾਂਟ ਲਗਾਈਏ, ਜਿਹੜੇ ਕਿ ਫਲ ਸਬਜ਼ੀਆਂ ਵੀ ਆਪਦੀਆਂ ਕਰ ਸਕੀਏ।
Live Tej channel ਦੇ ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਵਿਸ਼ੇਸ਼ ਰਿਪੋਰਟ।